ਉਹ ਬਿਜਲੀ ਕਿਹਦੇ ਮਾਰੇ ਕਿ ਕਿੱਕਲੀ ਕਲੀਰ ਦੀ ਪੂਰੀ ਹਾਲ ਸੁਖਵੀਰ ਦੀ ਕਿੱਕਲੀ ਕਲੀਰ ਦੀ ਪੂਰੀ ਹਾਲ ਸੁਖਵੀਰ ਦੀ ਸਮਝ ਪੁਚਾਵੇ ਨਾ ਵੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਪਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾਂ ਨੂੰ ਕੋਈ ਟਿੱਲ ਨਹੀਂ ਬਿਜਲੀ ਦਾ ਕੋਈ ਪਿੰਡ ਨਹੀਂ ਰੱਸੀਆਂ ਚ ਪਾਣੀ ਆ ਕਹਤਰੀਆਂ ਕਹਿ ਵਾਲੀ ਲੰਬੀ ਕਹਾਣੀ ਹੈ ਲੋਕੋ ਕਦੋਂ ਸਾਨੂੰ ਚਾਹੁੰਦੇ ਸੀ ਜਦੋਂ ਗੱਡੇਬਾਰ ਸਾਹਿਬ ਜੁਹਦੇ ਸੀ ਲੋਕੋ ਕਦੋਂ ਸਾਨੂੰ ਚਾਹੁੰਦੇ ਸੀ ਜਦੋਂ ਗੱਡੇਬਾਰ ਸਾਹਿਬ ਜੁਹਦੇ ਸੀ ਤੇ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀਦਾਲ ਦੀ ਫੱਟੀ ਭਾਈ ਤੇ ਭਾਈਏ ਨੇ ਪੁੱਛੀ ਐ ਮੇਰਾ ਸੁੱਕੀ ਜਾਵੇ ਖੂਲਵੇ ਜਦੋਂ ਉੱਠੀ ਜਾਏ ਖੂਲਵੇ ਚੌਲੂ ਨੇੜੇ ਆਈ ਜਦੋਂ ਵੋਟਾਂ ਵਾਲੀ ਕਿਥੋਂ ਨੇ ਅਸੀਂ ਮੌਜੂਦ ਮੁੱਟੀ ਐ ਚੇਤਰਨਾਰ ਪੁੱਤੀਆ ਬਹੁਤ ਸਾਡੀ ਚਾਰ ਆ ਸਮੋਇਆ ਰੇ ਮਾਨ ਨੇ ਪੁੱਤੀਆ ਲਿਆ ਚਾਰਤੀ ਤਵਾਰ ਫਗਣ ਪ੍ਰਵਾਦੀ ਰਾਜੀ ਨੂੰ ਪੱਕੀ ਛੁੱਟੀ ਹੈ